Mohali Police ਦੇ ਥਾਣਾ ਐਰੋਸਿਟੀ ਦੇ ਵਿੱਚ ਇੱਕ ਵਿਅਕਤੀ ਨੂੰ ਇੱਕ ਸੌ ਬਾਰਾਂ Number ਤੇ ਝੂਠੀ ਇਤਲਾਹ ਦੇਣ ਦੇ ਮਾਮਲੇ 'ਚ ਕੀਤਾ ਗਿਆ ਗ੍ਰਿਫਤਾਰ। ਜਤਿੰਦਰ ਪੰਡਿਤ ਨੇ ਇੱਕ ਸੌ ਬਾਰਾਂ Number ਤੇ ਫੋਨ ਕਰਕੇ ਕਿਹਾ ਕਿ ਕੁਝ ਨੌਜਵਾਨ ਮੇਰੇ ਤੋਂ ਮੋਟਰਸਾਈਕਲ ਅਤੇ ਇੱਕ ਲੱਖ ਰੁਪਏ ਖੋਹ ਕੇ ਲੈ ਗਏ। ਜਦੋਂ ਕੁਝ ਮਿੰਟਾਂ 'ਚ ਪੁਲਿਸ ਮੌਕੇ ਤੇ ਪਹੁੰਚੀ ਅਤੇ ਉਸ ਤੋਂ ਪੂਰੀ ਪੁੱਛਗਿੱਛ ਕੀਤੀ ਗਈ ਤਾਂ ਪੁਲਿਸ ਨੂੰ ਉਸ ਦੀਆਂ ਗੱਲਾਂ ਤੇ ਸ਼ੱਕ ਪੈਦਾ ਹੋਇਆ। ਕੀ ਹੈ ਪੂਰਾ ਮਾਮਲਾ, ਜਾਣਕਾਰੀ ਦਿੰਦੇ ਹੋਏ D S P city two Harsimran Singh Bal.
Basically ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਹੈ ਵੀ ਕੋਈ ਵੀ ਜਿਹੜੀ ਝੂਠੀ ਇਤਲਾਹ ਕੋਈ ਵੀ ਵਿਅਕਤੀ ਇੱਕ ਸੌ ਬਾਰਾਂ ਤੇ ਸੌ Number ਤੇ ਕਿਸੇ ਤੇ ਵੀ ਸਾਨੂੰ ਦਿੰਦਾ ਹੈ, ਉਹਦੇ ਅਹ, ਜਿਹੜੇ ਝੂਠੀ ਇਤਲਾਹ ਹੈ ਉਹਦੇ ਤੇ ਕਾਰਵਾਈ ਹੋਣੀ ਹੋਣੀ ਹੈ। ਜਿੱਦਾਂ ਕਿ ਸਾਡੇ ਕੋਲ ਅੱਜ IT city ਚ ਕੱਲ੍ਹ ਰਾਤ ਚਾਰ ਸੱਤ ਨੂੰ ਇੱਕ ਬੰਦੇ ਨੇ ਸਾਨੂੰ ਜ- ਅਹ ਜਤਿੰਦਰ ਪੰਡਿਤ ਹੈ, ਜਿਹਨੇ ਇੱਕ ਇਨਫੋਰਮੇਸ਼ਨ ਦਿੱਤੀ ਵੀ ਮੇਰੇ ਮੋਟਰਸਾਈਕਲ ਖੋਹਿਆ ਗਿਆ ਤੇ ਮੇਰੇ ਕੋਲ ਪੈਸੇ ਵੀ ਖੋਹ ਕੇ ਲੈ ਗਏ। ਜਦ ਕਿ ਜਦੋਂ ਅਸੀਂ ਉਹਦੇ ਵਾਪਸ S H O Satinder Singh, S H O I T city Prem Singh A S I, ਉਹਨਾਂ ਨੇ ਜਦੋਂ ਮੌਕੇ ਤੇ ਜਾ ਕੇ ਵਿਜ਼ਿਟ ਕੀਤਾ ਇੱਕੋ ਤੇਈ ਨਾਲ, ਤੇ ਉੱਥੇ ਜਾ ਕੇ ਜਦੋਂ ਅਸੀਂ ਸਾਰੀ ਉਹਨੂੰ ਸੀਸੀਟੀਵੀ ਖੰਗਾਲੇ ਤੇ ਟੈਕਨੀਕਲ ਆਪਣੇ ਸਰਵਿਸਿਜ਼ ਦਾ ਤੇ ਅ, ਆਪਣੇ ਉਹਦੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਵੀ ਇਹ ਇਹ ਜਿਹੜਾ ਵਕੂਆ ਸੀ ਇਹ ਬਿਲਕੁਲ ਝੂਠਾ ਸੀ। ਬੇਸਿਕਲੀ ਜਿਹੜਾ ਜਤਿੰਦਰ ਪੰਡਿਤ ਹੈ, ਇਹਨੇ ਪੈਸੇ ਦੇਣੇ ਸੀਗੇ ਆਪਣੇ EMPLOYEES ਦੇ ਤੇ ਉਹਨੇ ਇਹ ਇਹ ਕੀ ਕਹਿੰਦੇ ਕੰਸਟਰਕਸ਼ਨ ਦਾ ਕੰਮ ਕਰਦਾ ਹੈ ਤੇ ਉਹਦੇ ਵਿੱਚ ਇਹਨੇ ਦੇਣੇ ਤੇ ਪੈਸੇ ਸੀ, ਪਰ ਜਦੋਂ ਉਹਨਾਂ ਨੂੰ ਅਹ, ਪੈਸੇ ਨਾ ਦੇ ਸਕਿਆ, ਉਹਨਾਂ ਨੂੰ ਆਪਣੇ ਆਪ ਹੀ ਇਹਨੇ ਆਪਣਾ ਮੋਟਰਸਾਈਕਲ ਹੈਂਡਓਵਰ ਕਰਤਾ ਵੀ ਤੁਸੀਂ ਲੈ ਜਾਓ ਤੇ ਕੱਲ੍ਹ ਮੈਂ ਤੁਹਾਨੂੰ ਪੈਸੇ ਦੇ ਕੇ ਆਪਣਾ ਮੋਟਰਸਾਈਕਲ ਲੈ। ਤੇ ਨਾਲ ਹੀ ਇਹਨੇ ਇੱਕ ਸੌ ਬਾਰਾਂ ਤੇ ਸਾਨੂੰ ਇਨਫੋਰਮ ਕੀਤਾ ਵੀ ਮੇਰਾ ਮੋਟਰਸਾਈਕਲ ਤੇ ਇੱਕ ਲੱਖ ਰੁਪਈਆ ਖੋਹ ਕੇ ਲੈ ਗਏ। ਪਰ ਅ, ਸਾਡੇ S H O I T city Satinder Singh the team ਨੇ ਬੜੇ ਵਧੀਆ ਤਰੀਕੇ ਨਾਲ ਇਹ ਕੇਸ ਨੂੰ ਕਰੈਕ ਕੀਤਾ ਹੈ। ਤੇ ਉਹਦੇ 'ਚ ਜਦੋਂ ਅ, ਪ- ਜਦੋਂ ਸਾਰੇ ਬੰਦੇ ਫੜ ਕੇ ਲਿਆਂਦੇ ਤੇ ਉਹਦੇ ਵਿੱਚੋਂ ਇਹ ਗੱਲ ਨਿਕਲੀ ਵੀ ਇਹਨੇ ਪੈਸੇ ਦੇਣੇ, ਕੋਈ ਖੋਹ ਨਹੀਂ ਹੋਈ। ਸੋ ਇਹਦੇ ਤੇ ਅਸੀਂ ਇੱਕ ਸੌ ਬਾਰਾਂ Number ਦੀ ਜਿਹੜੀ ਇਹਦੀ ਕਾਲ ਸੀਗੀ, ਉਹਦੇ ਤੇ ਦੋ ਸੌ ਸਤਾਰਾਂ ਬੀਐਨਐਸ ਦੇ ਤਹਿਤ ਡੀਡੀਆਰ ਨੰਬਰ ਤੀਹ ਤੇ ਇਹਦੀ ਅਰੈਸਟ ਪਾਈ ਹੈ ਤੇ ਇਹਨੂੰ ਅੱਜ ਇਹਦਾ ਕਲੰਦਰਾ ਅਦਾਲਤ 'ਚ ਦਿੱਤਾ ਹੈ।